ਇਹ ਤੁਹਾਡੇ ਵਿਰੋਧੀ ਫਿਰ ਸਵਾਲ ਉਠਾਉਂਦੇ ਨੇ ਕਿ ਜੀ 43,000 ਨੌਕਰੀਆਂ ਦੇ ਬੋਰਡ ਤਾਂ ਲੱਗਿਆ, ਪਰ ਉਹ ਵੀ ਦਿੱਤੇ, ਕਹਿੰਦੇ ਪੇਪਰ ਵੀ ਦਿੱਤੇ, ਸਭ ਕੁਝ ਉੱਥੇ ਤੁਸੀਂ ਵੰਡ ਵੀ ਦਿੱਤੇ, ਪਰ ਬਹੁਤ ਸਾਰੇ ਲੋਕਾਂ ਨੂੰ ਨੌਕਰੀਆਂ ਨਹੀਂ ਮਿਲੀਆਂ। ਜੇ ਤੁਸੀਂ
ਆ ਦੇ ਯਾਰ।
ਤਾਂ ਜ਼ਰੂਰ ਇਸ ਗੱਲ ਦਾ ਜਵਾਬ ਦਿਓ।
ਨਾ ਨਾ, ਜਵਾਬ ਨਹੀਂ, ਮੈਂ ਸਬੂਤ ਦਿਉ, ਤੁਸੀਂ ਲੈ ਜਾਓ ਨਾਲ।
ਜੀ।
ਤੁਹਾਨੂੰ ਭੇਜ ਵੀ ਦੇਵਾਂਗੇ। ਤਾਂ ਆਹ ਪੜ੍ਹ ਲਿਓ ਕਿ ਕਿਹੜੇ ਮਹਿਕਮੇ 'ਚ ਕਿੰਨੇ ਕਿੰਨੇ ਨੌਕਰੀਆਂ ਨੇ।
ਤੁਸੀਂ ਜੇ ਪੜ੍ਹ ਸਕੋ ਮਾਨ ਸਾਹਿਬ।
ਮੈਂ ਪੜ੍ਹ ਦਿੰਦਾ, ਮੈਂ ਪੜ੍ਹ ਦਿੰਦਾ। ਐਗਰੀਕਲਚਰ 'ਚ 472, ਐਨੀਮਲ ਹਸਬੈਂਡਰੀ 'ਚ 939, ਚੀਫ ਇਲੈਕਟੋਰਲ ਆਫੀਸਰ 60, ਕਾਰਪੋਰੇਸ਼ਨ 'ਚ 785, ਹੋਮ ਅਫੇਅਰ ਐਂਡ ਜਸਟਿਸ ਦੇ ਵਿੱਚ 7103, science technology and environment 11,467, planning 'ਚ 7। ਇਹ ਕਿਸੇ 'ਚ 7 ਦਿੱਤੀਆਂ, ਕਿਸੇ 'ਚ 42, ਕਿਸੇ 'ਚ 400। ਇਹ ਕਿਉਂ ਦਿੱਤੀਆਂ ਇਦਾਂ? ਕਿਉਂਕਿ ਕਈ ਜਗ੍ਹਾ ਤੇ ਹਾਈ ਕੋਰਟ ਦੇ ਸਟੇ ਲੱਗੀ ਹੋਈ ਹੈ।
ਅੱਛਾ, ਜਿਹੜੀਆਂ
PIL ਪਾਈ ਹੋਈ ਹੈ। ਅਸੀਂ ਪਹਿਲਾਂ PIL clear ਕਰਾਉਂਦੇ ਹਾਂ। ਜਿੰਨੇ ਕਲੀਅਰ ਹੋ ਜਾਂਦੇ ਨੇ ਕਿ ਇਹਨਾਂ ਨੂੰ ਕੋਈ ਮੈਂ ਨੌਕਰੀਆਂ ਦੇ ਦਾਂ, ਉਹ ਅਗਲੇ ਦਿਨ ਕਚਹਿਰੀਆਂ 'ਚ ਫਿਰਦੇ ਹੋਣ, ਕੀ ਫਾਇਦਾ ਹੋਇਆ ਜੀ?
ਬਹੁਤ ਸਾਰੇ ਕੇਸ ਚੱਲ ਵੀ ਰਹੇ ਨੇਗੇ।
ਨਾ, ਹੁਣ ਨਹੀਂ ਚੱਲ। ਜਿਨ੍ਹਾਂ ਨੂੰ ਅਸੀਂ ਦਿੱਤਾ ਹੈ, ਇੱਕ ਵੀ ਬੰਦਾ ਇਹਨਾਂ ਚੋਂ, ਮੈਂ ਇਦਾਂ ਕੱਚੇ ਪੈਰੀ ਨਹੀਂ ਕਰਦਾ ਕੰਮ। ਜਿਨ੍ਹਾਂ ਨੂੰ ਮੈਂ ਨੌਕਰੀ ਦਿੰਨਾ, ਉਹ ਅਗਲੇ ਦਿਨ ਆਫਿਸ 'ਚ ਹੁੰਦੇ ਨੇ।
ਇਹ ਜੁਆਇਨਿੰਗਾਂ ਹੋ ਚੁੱਕੀਆਂ ਨੇ।
ਜੁਆਇਨਿੰਗ, ਮੈਂ ਜੁਆਇਨਿੰਗ ਲੈਟਰ ਦਿੱਤੇ ਨੇ ਕਿ ਅਗਲੇ ਦਿਨ ਜਾ ਕੇ ਕੰਮ ਤੇ ਲੱਗ ਜਾਓ।